ਅੱਜ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਹੈ ਕਿ ਉਹ ਸ਼ੰਭੂ ਬਾਰਡਰ ਤੋਂ ਦਿੱਲੀ ਵੱਲੋਂ ਪੀਸਫੁਲ ਮਾਰਚ ਸ਼ਾਂਤੀਪੂਰਵਕ ਮਾਰਚ ਜਿਹੜਾ ਉਹ ਸ਼ੁਰੂ ਕਰਨਗੇ ਕਾਫੀ ਲੰਬੇ ਸਮੇਂ ਤੋਂ ਤਕਰੀਬਨ 10 ਮਹੀਨਿਆਂ ਤੋਂ ਉਹ ਸ਼ੰਭੂ ਔਰ ਖਨੌਰੀ ਬਾਰਡਰਾਂ ਦੇ ਉੱਪਰ ਪੰਜਾਬ ਦੇ ਕਿਸਾਨ ਜਥੇਬੰਦੀਆਂ ਤੇ ਉਹਨਾਂ ਦੇ ਸਾਥੀ ਜਿਹੜੇ ਉਹ ਬੈਠੇ ਨੇ ਕੋਸ਼ਿਸ਼ਾਂ ਪੰਜਾਬ ਸਰਕਾਰ ਨੇ ਬਹੁਤ ਕੀਤੀਆਂ ਕਿ ਬੈਠ ਕੇ ਇਹਨਾਂ ਕਿਸਾਨ ਵੀਰਾਂ ਦਾ ਜੋ ਮਸਲਾ ਹੈ ਉਹ ਕੇਂਦਰ ਸਰਕਾਰ ਦੇ ਨਾਲ ਹੱਲ ਕੀਤਾ ਜਾਵੇ ਪਰ ਕੇਂਦਰ ਸਰਕਾਰ ਦੇ ਕੰਨਾਂ ਦੇ ਉੱਪਰ ਜੂ ਨਹੀਂ ਸਰਕ ਰਹੀ ਹੈਗੀ ਉਹਨ ਪਿਛਲੇ ਦਿਨੀ ਪਹਿਲਾਂ ਇਹ ਕਿਹਾ ਗਿਆ ਕਿ ਇਹ ਜਥੇਬੰਦੀਆਂ ਪੈਦਲ ਮਾਰਚ ਜਿਹੜੇ ਉਹ ਦਿੱਲੀ ਵੱਲ ਕਰ ਸਕਦੇ ਇਹਨੇ ਪਰ ਕੱਲ ਪਤਾ ਲੱਗਿਆ ਕਿ ਹਰਿਆਣਾ ਗਵਰਨਮੈਂਟ ਨੇ ਪ੍ਰੋਹਿਬਿਟੀ ਆਰਡਰਸ ਨੇ ਜਿਹੜੇ ਉਹ ਲਗਾ ਦਿੱਤੇ ਜਿਦੀ ਵਜ੍ਹਾ ਕਰਕੇ ਉਹਨਾਂ ਨੂੰ ਪੈਦਲ ਮਾਰਚ ਕਰਨ ਤੋਂ ਵੀ ਰੋਕਿਆ ਜਾ ਰਿਹਾ ਹੈ ਮੈਂ ਕੇਂਦਰ ਸਰਕਾਰ ਨੂੰ ਬੀਜੇਪੀ ਨੂੰ ਉੱਚੇ ਅੱਚੇ ਤੌਰ ਤੇ ਇਹ ਬੇਨਤੀ ਕਰਨੀ ਚਾਹੂੰਗਾ ਅਪੀਲ ਕਰਨੀ ਚਾਹੂੰਗਾ ਕਿ ਕਿਸਾਨ ਵੀ ਦੇਸ਼ ਦਾ ਹਿੱਸਾ ਨੇ ਅन्नदाता ਨੇ ਉਹਨਾਂ ਨੇਹੀ ਲੰਬਾ ਸਮਾਜ ਦੇਸ਼ ਦਾ ਪੇਟ ਹੈ ਜਿਹੜਾ ਉਹ ਭਰਿਆ ਉਹਨਾਂ ਦੇ ਨਾਲ ਇਸ ਤਰੀਕੇ ਦਾ ਮਤਰੀ ਮਾਂ ਵਾਲਾ ਸਲੂਕਰਨਾ ਉਹ ਜਾਇਜ਼ ਨਹੀਂ ਹੈ ਬੈਠ ਕੇ ਕੇਂਦਰ ਸਰਕਾਰ ਨੂੰ ਮਸਲਾ ਹੱਲ ਕਰਨਾ ਚਾਹੀਦਾ ਪੀਸਫੁੱਲ ਪ੍ਰੋਟੈਸਟ ਮਾਰਚ ਨੂੰ ਵੀ ਜੇ ਕੇਂਦਰ ਸਰਕਾਰ ਜਾਂ ਹਰਿਆਣਾ ਪੁਲਿਸ ਰੋਕੋ ਰੋਕੇਗੀ ਤੇ ਫਿਰ ਕਨਫਲਿਕਟ ਹੋਣ ਦੇ ਝਗੜਾ ਹੋਣ ਦੇ ਕੋਈ ਤਲਖੀ ਹੋਣ ਦੇ ਚਾਂਸਸ ਨੇ ਜਿਹੜੇ ਉਹ ਵਧਦੇ ਨੇ ਸੋ ਮੇਰੀ ਕੇਂਦਰ ਵਾਲਿਆਂ ਨੂੰ ਬੀਜੇਪੀ ਵਾਲਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਤੁਸੀਂ ਇਸ ਤਰੀਕੇ ਦਾ ਵਿਵਹਾਰ ਹੈ ਜਿਹੜਾ ਉਹਨਾਂ ਨਾਲ ਨਾ ਕਰੋ ਦਿੱਲੀ ਦੇਸ਼ ਦੀ ਰਾਜਧਾਨੀ ਹੈ ਤੇ ਦੇਸ਼ ਦੇ 140 ਕਰੋੜ ਲੋਕਾਂ ਨੂੰ ਆਪਦੀ ਰਾਜਧਾਨੀ ਦੇ ਵਿੱਚ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਾਣ ਦਾ ਪੂਰਾ ਹੱਕ ਹੈ ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਇਹ ਇਹ ਵਤੀਰਾ ਛੱਡੋ ਕਿਸਾਨ ਜਥੇਬੰਦੀਆਂ ਦੇ ਨਾਲ ਬੈਠੋ ਔਰ ਜੋ ਉਹਨਾਂ ਦੀਆਂ ਜਾਇਜ਼ ਮੰਗਾਂ ਹੈਗੀਆਂ ਉਹਨਾਂ ਨੂੰ ਹੱਲ ਕਰੋ ਜੇ ਨਹੀਂ ਹੱਲ ਕਰਦੇ ਹੋ ਕਨਫਰਨਟ੍ਰੇਸ਼ਨ ਦੇ ਵਿੱਚ ਹਰਿਆਣਾ ਪੁਲਿਸ ਫੈਂਦੀਆ ਤੇ ਫਿਰ ਤਲਖੀ ਵਧੇਗੀ ਜਿਸ ਨਾਲ ਮਾਹੌਲ ਖਰਾਬ ਹੋਏਗਾ ਜਿਹੜਾ ਕਿ ਨਾ ਆਮ ਆਦਮੀ ਪਾਰਟੀ ਔਰ ਨਾ ਪੰਜਾਬ ਸਰਕਾਰ ਬਿਲਕੁਲ ਨਹੀਂ ਚਾਹੁੰਦੀ ਹੈਗੀ ਸੋ ਕਿਰਪਾ ਕਰਕੇ ਮੋਦੀ ਸਾਹਿਬ ਔਰ ਬੀਜੇਪੀ ਕੇਂਦਰ ਸਰਕਾਰ ਇਸ ਮਸਲੇ 'ਤੇ ਇਮੀਡੀਏਟ ਧਿਆਨ ਦੇਣ ਤੇ ਇਹਨੂੰ ਰਲ ਮਿਲ ਕੇ ਬੈਠ ਕੇ ਅਕ੍ਰੋਸ ਦ ਟੇਬਲ ਹੱਲ ਕਰਨਾ